ਜੀ ਜਾ ਸ੍ਰੀ ਅਕਾਲਪਤੀ ਸਾਹਿਬ ਦੇ ਜਹੇਦਾਰ ਸਿੰਘ ਸਾਹਿਬ ਗਿਆਨੀ ਰਗਵੀਰ ਸਿੰਘ ਜੀ ਉਹਨਾਂ ਨਾਲ ਪੰਥਕ ਵਿਚਾਰਾਂ ਬਾਰੇ ਜਿਹੜੀ ਆ ਮੀਟਿੰਗ ਕੀਤੀ ਗਈ ਹੈ ਔਰ ਲੰਮੀਆਂ ਪੰਥਕ ਵਿਚਾਰਾਂ ਹੋਈਆਂ ਨੇ ਜਿਹਦੇ ਵਿੱਚ ਪਹਿਲੀ ਤਰੀਕ ਨੂੰ ਜਿਹੜੇ ਅਕਾਲਪਤੀ ਸਾਹਿਬ ਤੇ ਪੇਸ਼ ਹੋਣ ਵਾਸਤੇ ਲੀਡਰਸ਼ਿਪ ਆਈ ਆਉਣੀ ਹੈ ਔਰ ਪੰਥ ਦੇ ਹੋਰ ਗੰਭੀਰ ਜਿਹੜੇ ਮਸਲੇ ਆ ਇਹ ਤੇ ਮੌਜੂਦਾ ਮਸਲੇ ਆ ਔਰ ਪੰਥ ਨੂੰ ਔਰ ਸ਼ਰੋਮਣੀ ਅਕਾਲੀ ਦਲ ਨੂੰ ਜਿਹੜੀ ਇਸ ਟਾਈਮ ਤੇ ਬਹੁਤ ਵੱਡੀ ਜਿਹੜੀ ਇਸ ਵੇਲੇ ਘਾਟ ਪਈ ਆ ਚਾਹ ਉਹ ਰਾਜਨੀਤਿਕ ਤੌਰ ਤੇ ਹੈ ਔਰ ਪੰਥਕ ਸ਼ਕਤੀ ਨੂੰ ਇਕੱਠਾ ਕਰਨ ਵਾਸਤੇ ਤੇ ਪੰਥ ਨੂੰ ਇੱਕ ਪਲੇਟਫਾਰਮ ਤੇ ਲਿਉਣ ਵਾਸਤੇ ਤੇ ਪਿਛਲੀਆਂ ਜਿਹੜੀਆਂ ਗਲਤੀਆਂ ਲੀਡਰਸ਼ਿਪ ਤੋਂ ਹੋਈਆਂ ਨੇ ਉਹਦੀ ਮਾਫੀ ਮੰਗਣ ਵਾਸਤੇ ਲਿਖਤੀ ਤੌਰ ਤੇ ਉਹ ਇੱਕ ਤਰੀਕ ਨੂੰ ਜਿਹੜਾ ਹੈ ਉਹ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਆਣ ਕੇ ਅਕਾਲ ਤਖਤ ਸਾਹਿਬ ਦੇ ਜਹੇਦਾਰ ਨੂੰ ਆਣ ਕੇ ਇੱਕ ਮੰਗ ਪੱਤਰ ਦੇਣਗੇ ਇੱਕ ਚਿੱਠੀ ਦੇਣਗੇ ਕਿ ਸਾਡੇ ਤੋਂ ਜਦੋਂ ਸਰਕਾਰ ਸੀ ਤੇ ਉਹ ਸਰਕਾਰ ਵਿੱਚ ਬੈਠੇ ਸਨ ਤੇ ਉਸ ਟਾਈਮ ਤੇ ਜਿਹੜੀ ਬੇਦਬੀ ਹੋਈ ਹੈ ਤੇ ਬੇਦਬੀ ਵਾਲੇ ਲੋਕਾਂ ਨੂੰ ਜਿਹੜੀ ਸਜ਼ਾ ਨਹੀਂ ਕਿ ਦਿੱਤੀ ਗਈ ਔਰ ਉਹਦੇ ਚਾਹੀ ਉਹ ਕਹਿੰਦੇ ਬੋਲ ਨਹੀਂ ਸਕੇ ਸੈਣੀ ਨੂੰ ਡੀਜੀਪੀ ਲਾਇਆ ਹਜ਼ਾਰ ਆਲਮਦੂਨ ਉਹਦੇ ਘਰਦਿਆਂ ਨੂੰ ਟਿਕਟ ਦਿੱਤੀ ਤੇ ਇਸੇ ਤਰ੍ਹਾਂ ਹੋਰ ਮਾਫੀ ਦਿੱਤੀ ਗਈ RAM RE ਨੂੰ ਕਹਿੰਦੇ ਆਂ ਅਸੀਂ ਉਸ ਵਕਤ ਨਾਲ ਸੀ ਤੇ ਲੇਕਿਨ ਅਸੀਂ ਉੱਥੇ ਬੋਲੇ ਨਹੀਂ ਕਿਉਂਕਿ ਗਰਬਾਣੀ ਕਹਿੰਦੀ ਬੋਲਿਏ ਸੱਚ ਧਰਮ ਝੂਠ ਨਾ ਬੋਲਿਏ ਜੋਗਰ ਦਸੇ ਬਾਟ ਮਰੀਦਾਂ ਚੋ ਬੋਲਿਏ ਸੋ ਉਹਨਾਂ ਸਾਰੇ ਜਿਹੜੇ ਉਹਨਾਂ ਤੋਂ ਕਟਾਈਆਂ ਹੋਈਆਂ ਨੇ ਉਹਦੀ ਮਾਫੀ ਮੰਗਣ ਵਾਸਤੇ ਨਾਤਮਸਤ ਹੋਣ ਵਾਸਤੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਪਹਿਲੀ ਤਰੀਕ ਨੂੰ 11 ਵਜੇ ਸਾਰੀ ਲੀਡਰਸ਼ਿਪ ਜਿਹੜੀ ਹੈ ਇੱਥੇ ਆਣ ਕੇ ਅਕਾਲ ਤਖਤ ਸਾਹਿਬ ਦੇ ਜਹੇਦਾਰ ਨੂੰ ਮਿਲੂਗੀ ਔਰ ਉਸ ਬਾਰੇ ਅਸੀਂ ਅੱਜ ਮਿਲ ਕੇ ਤੇ ਵਿਚਾਰ ਵਟਾਂਦਰਾ ਜਿਹੜਾ ਹੈ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਹੇਦਾਰ ਨਾਲ ਕੀਤਾ ਬੜੀਆਂ ਗੰਭੀਰ ਵਿਚਾਰਾਂ ਹੋਈਆਂ ਕਿ ਪੰਥਕ ਸ਼ਕਤੀ ਨੂੰ ਕਿਸ ਤਰ੍ਹਾਂ ਕੀਤਾ ਇਕੱਠਾ ਕੀਤਾ ਜਾਵੇ ਜਿਹੜੇ ਗੰਭੀਰ ਮਸਲੇ ਨੇ ਔਰ ਉਹਨਾਂ ਮਸਲਿਆਂ ਤੇ ਵਿਚਾਰ ਵਟਾਂਦਰਾ ਜਿਹੜਾ ਹੋਇਆ ਇਹ ਸਾਰਾ ਕਾਲ ਤਖਤ ਸਾਹਿਬ ਤੇ ਜਹਾਦਰ ਨਾਲ ਅਸੀਂ ਮਿਲ ਕੇ ਕੀਤਾ। ਕੋਈ ਸੋਚ ਤੁਹਾਨੂੰ ਕੀ ਲੱਗਦਾ ਕਿ ਬੇਦਬੀ ਦੇ ਦੌਰ ਚ ਕੌਣ ਦੋਸ਼ੀ ਸੀਗਾ ਉਸ ਵੇਲੇ? ਕੀ ਲੱਗਦਾ ਕਿ ਵੀ ਕੋਈ ਸਾਰੇ ਹੁਣ ਮੈਂ ਇਕੱਲੇ ਦਾ ਨਾਂ ਨਹੀਂ ਲੈਣਾ ਚਾਹੁੰਦਾ ਕਿਸੇ ਨੂੰ। ਕਲੈਕਟਿਵ ਤੌਰ ਤੇ ਸਾਰੀ ਲੀਡਰਸ਼ਿਪ ਹੀ ਇਹ ਦੋਸ਼ੀ ਸੀ। ਕਿਉਂਕਿ ਜਦੋਂ ਇਹ ਸਾਰਾ ਕੁਝ ਹੋ ਰਿਹਾ ਸੀ ਇਹ ਕਾਰਵਾਈ ਉਥੇ ਨਹੀਂ ਹੋਈ ਜਾਂ ਡੀਜੀਪੀ ਲਾਇਆ ਗਿਆ ਕਾਲ ਤਖਤ ਸਾਹਿਬ ਤੇ ਮਾਫੀ ਦਿੱਤੀ ਗਈ। ਤੇ ਸਾਰੀ ਲੀਡਰਸ਼ਿਪ ਕਰਦਾ ਉਹ ਸਟੇਟ ਹੈ ਕਿ ਇਕੱਲੇ ਦਾ ਨਾ ਕਿਸਦਾ ਪੱਕਾ ਲੈਣਾ ਕੀ ਲੱਗਦਾ ਇਸੇ ਟੀਮ ਦਾ ਕੀ ਮਿਆਜ਼ਾ ਜਿਹੜਾ ਅਕਾਲੀ ਦਲ ਨੂੰ ਘੁੱਕਣਾ ਪੈ ਰਿਹਾ ਏ ਲਗਾਤਾਰ ਵੇਖੋ ਜਿਹੜਾ ਅ ਅਰਸ਼ ਤੋਂ ਫਰਸ਼ ਤੇ ਆ ਨਾ ਸ਼ਰੋਮਨੀ ਅਕਾਲੀ ਦਲ ਉਹਦਾ ਮੁੱਖ ਕਾਰਨ ਇਹੋ ਯਾਰ ਵੀ ਉਹਦੀ ਪਿੱਠ ਜਿਹੜੀ ਸੀ ਉਹ ਗੁਰੂ ਵੱਲੋਂ ਹਟਕੇ ਤੇ ਪਰ ਦਿੱਲੀ ਵਾਲੇ ਪਾਸੇ ਹੋ ਗਈ ਸੀ ਔਰ ਸਿੱਖ ਜਿਹੜਾ ਹਮੇਸ਼ਾ ਸ਼੍ਰੀ ਅਕਾਲ ਪੁਰਖ ਸਾਹਿਬ ਨੂੰ ਸਰ ਸਮਰਪਿਤ ਰਹਿੰਦਾ ਔਰ ਇੱਥੇ ਮੇਰੀ ਤੇ ਪੀਰੀ ਦਾ ਸਿਧਾਂਤ ਹੈ ਗੁਰੂ ਅਰਗਵਿੰਦ ਪਾਤਸ਼ਾਹ ਨੇ ਇਹ ਜਿਹੜਾ ਮੇਰੀ ਪੀੜੀ ਦਾ ਸਿੱਖ ਜਿੱਥੇ ਰਾਜਨੀਤਿਕ ਹੈ ਉੱਥੇ ਧਾਰਮਿਕ ਵੀ ਹੈ ਔਰ ਧਰਮ ਨੂੰ ਉੱਤੇ ਰੱਖ ਕੇ ਰਾਜਨੀਤੀ ਨੂੰ ਥੱਲੇ ਰੱਖ ਕੇ ਘੋੜੀ ਬਣਾ ਕੇ ਰਾਜਨੀਤੀ ਸਿੱਖ ਨੇ ਕਰਨੀ ਸੀ ਲੇਕਿਨ ਕਈ ਵਾਰ ਜਦੋਂ ਰਾਜ ਭਾਗ ਆ ਜਾਂਦਾ ਹੈ ਉਦੋਂ ਧਰਮ ਨੂੰ ਜਿਹੜੇ ਲੀਡਰਸ਼ਿਪ ਆਰ ਨੇ ਉਹ ਥੱਲੇ ਕਰ ਦਿੰਦੇ ਆ ਉਹ ਨਿੱਜ ਪ੍ਰਸਤੀ ਜਿਹੜੀ ਹੈ ਤੇ ਸਰਕਾਰਾਂ ਦੀ ਉੱਪਰ ਹੋ ਜਾਂਦੀ ਹੈ ਜਿਹਦੇ ਕਰਕੇ ਜੇ ਧਰਮ ਦਾ ਕੁੰਡਾ ਰਵੇ ਤੇ ਰਾਜ ਵੀ ਸਹੀ ਚੱਲਦਾ ਹੈ ਫੈਸਲੇ ਵੀ ਗਲਤ ਨਹੀਂ ਹੁੰਦੇ ਕਈ ਵਾਰ ਉਦੋਂ ਗਲਤ ਫੈਸਲੇ ਹੁੰਦੇ ਆ ਜਦੋਂ ਅਸੀਂ ਧਰਮ ਤੋਂ ਪਾਸੇ ਚਲੇ ਜਾਂਦੇ ਆ ਧਰਮ ਨੂੰ ਉੱਤੇ ਕੁੰਡਾ ਬਣਾ ਕੇ ਨਹੀਂ ਚਲਦੇ ਸੋ ਉਹ ਫੈਸਲੇ ਇਸ ਕਰਕੇ ਗਲਤ ਹੋਏ ਆ ਜਦੋਂ ਸਾਡੀ ਪਿੱਠ ਜਿਹੜੀ ਹੈ ਉਹ ਧਾਰਮਿਕ ਤੌਰ ਤੇ ਦਰਬਾਰ ਸਾਹਿਬ ਵੱਲੋਂ ਜਾਂ ਕਾਲ ਤੱਕ ਸਾਹਿਬ ਵੱਲੋਂ ਪਰੇ ਹੁੰਦੀ ਆ ਇਹ ਨਹੀਂ ਵੀ ਇਹਨਾਂ ਦੀ ਮੌਜੂਦਾ ਟਾਈਮ ਤੇ ਜਾਂ ਪਹਿਲਾ ਟਾਈਮ ਤੇ ਵੀ ਜਿਹੜੀ ਲੀਡਰਸ਼ਿਪ ਜਿਤਨਾ ਮਹਾਰਾਜਾ ਰਣਜੀਤ ਸਿੰਘ ਸੀ ਉਹਨਾਂ ਤੋਂ ਗਲਤੀ ਹੋਈ ਤੇ ਉਹਨਾਂ ਨੂੰ ਇੱਥੇ ਕਾਲ ਤਖਤ ਸਾਹਿਬ ਤੇ ਜਿਹੜਾ ਸੀ ਉਹ ਸੱਦਿਆ ਗਿਆ ਔਰ ਕਾਲੀ ਫੂਲਾ ਸਾਹਿਬ ਨੇ ਕਿਹਾ ਵੀ ਇਹਨਾਂ ਨੂੰ ਉਹ ਇਮਲੀ ਦੇ ਦਰਖਤ ਨਾਲ ਬੰਨ੍ਹ ਦਿਓ ਤੇ ਇਹਨਾਂ ਦੇ ਕੋਟਲੇ ਮਾਰੋ ਮਰੋ ਖਾਲਸਾ ਪੰਥਰੇ ਜਦੋਂ ਵੱਜ ਗਿਆ ਨਾ ਕਿ ਨਿਮਰਤਾ ਹੋ ਗਈ ਉਹਨਾਂ ਕਹਿਤਾ ਜੋ ਵੱਜਿਆ ਤੋਂ ਵੱਧ ਹੋ ਗਿਆ ਰਹਿੰਦੇ ਉਹਨਾਂ ਨੂੰ ਮਤਲਬ ਉਹਨਾਂ ਨੇ ਵੀ ਆਣ ਕੇ ਮਹਾਰਾਜ ਰਣਜੀਤ ਸਿੰਘ ਨੇ ਵੀ ਆਣ ਕੇ ਕਾਲ ਤਖਤ ਸਾਹਿਬ ਤੇਨ ਆਤਮਾਸਤਕ ਜਿਹੜੇ ਹੋਏ ਸੀ ਇਹ ਲੱਗਦਾ ਨਹੀਂ ਸਮਝ ਆਦਾ ਹੋ ਗਿਆ ਜੀ ਵੇਖੋ ਕਦੀ ਵੀ ਜਿਹੜੇ ਧੁੱਲ ਬਖਸ਼ਾਉਣ ਦਾ ਟਾਈਮ ਆ ਨਾ ਇਹ ਅੱਗੇ ਸਮਝ ਚੰਦੋ ਨਾ ਦਲਾਲਾ ਪਾਛੇ ਜੋ ਵੀ ਤੀਸੋ ਪੀਤੀ ਗਲਤੀਆਂ ਦਾ ਸਿੱਖ ਪੁਤਲਾ ਹੈ ਸਿੱਖ ਨਹੀਂ ਹਰੇਕ ਮਨੁੱਖ ਜਿਹੜਾ ਗਲਤੀ ਦਾ ਪੁਤਲਾ ਹੈਗਾ ਤੇ ਜੇ ਫਿਰ ਵੀ ਉਹ ਆਣ ਕੇ ਆਣ ਕੇ ਨਤਮਸਤਕ ਹੋ ਕੇ ਗਲਤੀ ਨੂੰ ਮੰਨਦਾ ਰ ਮੈਂ ਸਮਝਦਾ ਬਹੁਤ ਵੱਡੀ ਗੱਲ ਆ ਔਰ ਸਵੇਰ ਤੱਕ ਘੁੱਸਿਆ ਸ਼ਾਮ ਨੂੰ ਘਰ ਆ ਜੇ ਕੋਈ ਉਹਨੂੰ ਘੁੱਸਿਆ ਨਹੀਂ ਕਹਿਦਾ ਇਹ ਠੀਕ ਆ ਜੋ ਕਾਲਪਤਖ ਸਾਹਿਬ ਦੇ ਜਹੇਦਾਰ ਉਹਨਾਂ ਨੂੰ ਸੇਵਾ ਲਾਉਣਗੇ ਉਹ ਖਿਹੜੇ ਮੱਥੇ ਪ੍ਰਵਾਨ ਕਰਨ ਤੇ ਕੁਝ ਦੇਰ ਨਹੀਂ ਹੁੰਦੀ ਕਤੇ ਕੋਈ ਕਹਿ ਕੰਮ ਨੂੰ ਕੋਈ ਦੇਰੀ ਨਹੀਂ ਹੁੰਦੀ ਜਦੋਂ ਜਾਗੀਏ ਉਦੋਂ ਸਵੇਰਾ ਹੁੰਦਾ ਹੈ ਭਾਈ ਸਾਹਿਬ ਜਦੋਂ ਪਹਿਲਾਂ ਵੀ ਇਹਨਾਂ ਨੇ ਮਾਫੀ ਮੰਗੀ ਸੀ ਕਿ ਸਿਚੂਏਸ਼ਨ ਬਾਰੇ ਉਹਨਾਂ ਨੇ ਜਦੋਂ ਕੜਾ ਕੱਟ ਕੇ ਜਿਹਾ ਗੱਲ ਉਹਨਾਂ ਨੇ ਉਹ ਅਸਲ ਚ ਮਾਫੀ ਨਹੀਂ ਸੀ ਮੰਗੀ ਗਈ ਉਦੋਂ ਫਿਰ ਮੈਂ ਮੈਂ ਤਾਂ ਨਹੀਂ ਮੈਨੂੰ ਗੱਲ ਉਦੋਂ ਕਾਲਤਾਖਰ ਸਾਹਿਬ ਦੀ ਮਰਯਾਦਾ ਦੇ ਲੰਗਣਾ ਕੀਤੀ ਗਈ ਸੀ ਇੱਕ ਇੱਥੇ ਵਿਧੀ ਵਿਧਾਨ ਆ ਕਿ ਜੇ ਕਿਸੇ ਗਲਤੀ ਕੀਤੀ ਉਹਨਾਂ ਕੇ ਐਪਲੀਕੇਸ਼ਨ ਦਵੇ ਪੰਜ ਸਿੰਘ ਸਹਿਬਾਨ ਕੱਤਰ ਹੋਣ ਕਾਲ ਤਖਤ ਸਾਹਿਬ ਦੇ ਅੱਗੇ ਮਾਫੀ ਹੁੰਦੀ ਮਗਰ ਮਾਫੀ ਮੰਗੀ ਜਾਂਦੀ ਆ ਆਪਾਂ ਪਰੇ ਰੋਜ਼ ਝਗੜੇ ਹੋ ਜਾਂਦੇ ਆਪਣੇ ਤੇ ਆਪਾਂ ਰੋਜ਼ ਜਦੋਂ ਮਾਫੀ ਮੰਗਾਉਨੇ ਆ ਕੇ ਸਿੰਘ ਨੂੰ ਉਹਨੂੰ ਪਰੇ ਦੇ ਅੱਗੇ ਮਾਫੀ ਮੰਗਣੀ ਪੈਂਦੀ ਹੈ ਕਿ ਪਿੱਛੇ ਜਾ ਕੇ ਉਹ ਵਾਲੀ ਜਗ੍ਹਾ ਉੱਥੇ ਮੰਗਲਾ ਕਾਲ ਤਖਤ ਸਾਹਿਬ ਦੇ ਪਿੱਛੇ ਨਹੀਂ ਮਾਫੀ ਮੰਗੀ ਜਾ ਸਕਦੀ ਔਰ ਉਹ ਵੀ ਮੈਂ ਸਵਿਧਾਨ ਕਿ ਸਿੱਖੀ ਸਿਧਾਂਤ ਦੀ ਕਾਲ ਤਖਤ ਸਾਹਿਬ ਦੇ ਸੂਲਾਂ ਦੀ ਇੱਕ ਉਲੰਘਣਾ ਹੋਈ ਆ ਉਤਨੀ ਹਿਮਾਵੀ ਮੰਗਣੀ ਚਾਹੀਦੀ ਹੈ ਕਾਲ ਤੱਕ ਸਾਹਬ ਦੇ ਅੱਗੇ ਮੰਗਣੀ ਚਾਹੀਦੀ ਹੈ ਇਹਨਾਂ ਨੇ ਦਿਖਾਵੇ ਲਈ ਕੀਤਾ ਗਿਆ ਸੀ ਸੋ ਇਹ ਜਿਹੜਾ ਮਾਫੀ ਵਾਲਾ ਕੰਮ ਆ ਨਾ ਉਹ ਵਿਧੀ ਦੇ ਵਿਧਾਨ ਦੇ ਅਨੁਸਾਰ ਹੋਣਾ ਚਾਹੀਦਾ ਜਿਸ ਤਰ੍ਹਾਂ ਹੋਣਾ ਹੈ ਇਹ ਲੀਡਰਸ਼ਿਪ ਜਿਹੜੀ ਆ ਪਹਿਲੀ ਤਰੀਕ ਨੂੰ ਆਊਗੀ ਔਰ ਆਣ ਕੇ ਦੱਸੂਗੀ ਵੀ ਸਾਥਵਾ ਗਲਤੀਆਂ ਅਸੀਂ ਉਹ ਕਿਤੀਆਂ ਭਾਵੇਂ ਨਹੀਂ ਪਰ ਅਸੀਂ ਬੋਲੇ ਤਾਂ ਨਹੀਂ ਨਾ ਜਦੋਂ ਸਾਹਿਬਜ਼ਾਦਾ ਨੂੰ ਸ਼ਹੀਦ ਕਰਨ ਲੱਗੇ ਸੀ ਸ਼ੇਰ ਜਿਹੜਾ ਉਹ ਆਪਣੇ ਉਧਰ ਦਾ ਜਿਹੜਾ ਮਲੇਰ ਕੋਟਲੇ ਦਾ ਹੈ ਨਵਾਬ ਸ਼ੇਰਖੰ ਉਹ ਹੀ ਬੋਲੇ ਸੀ ਨਾ ਬਾਕੀ ਤਾਂ ਚੁੱਪ ਕਰ ਰਹੇ ਸੀ ਦੋਸ਼ੀ ਦੋਵੇ ਇਹ ਜਿਹੜੇ ਉਸ ਟਾਈਮ ਤੇ ਜਦੋਂ ਸਾਹਿਬ ਜਦੋਂ ਨੂੰ ਸ਼ਹੀਦ ਕਰਨ ਲੱਗੇ ਸੀ ਨਹੀਂ ਬੋਲੇ ਤੇ ਦੋਸ਼ੀ ਤਾਂ ਉਹ ਵੀ ਹੈਗੇ ਸੀ ਉੱਚ ਬੜੇ ਲੋਕ ਸੀ ਉਦੋਂ ਕੱਲੇ ਉਹ ਨਹੀਂ ਹੈਗਾ ਪਰ ਹਾਰ ਦਾ ਨਾਰਾ ਕੱਲੋਂ ਨਾ ਮਾਰਿਆ ਸੀ ਭਾਈ ਸਾਹਿਬ ਲੱਗਦਾ ਹੈ ਕਿ ਇੱਕ ਤਰੀਕ ਤੁਸੀਂ ਕਹਿ ਰਹੇ ਹੋ ਕਿ ਸਾਰੀ ਲੀਡਰਸ਼ਿਪ ਪਹੁੰਚੀ ਤੁਸੀਂ ਪੰਥਕ ਸੇਵਾ ਬਹੁਤ ਲੰਮੇ ਸਮੇਂ ਤੋਂ ਕੀਤੀ ਤੁਸੀਂ ਸਰਬਰ ਕੀਤੀ ਹੈਗੀ ਬਾਕੀ ਨਾ ਬਲਬਤ ਹੋਈਗੀ ਕੋਣ ਕੀ ਲੱਗਦਾ ਹੈ ਕੌਣ-ਕੌਣ ਪਹੁੰਚ ਸਕਦਾ ਹੈ ਜਾਂ ਕੌਣ ਨਹੀਂ ਪਹੁੰਚੂਗਾ ਵੇਖੋ ਜਿਹੜੇ ਜਲੰਧਰ 'ਚ ਇਕੱਠੇ ਹੋਏ ਸੀ ਨਾ ਲੀਡਰਸ਼ਿਪ ਉਹ ਤਾਂ ਸਾਰੀ ਪਹੁੰਚੂਗੀ ਅਹੀਂ ਮੈਂ ਤਾਂ ਤੁਹਾਡੇ ਬਾਅਦ ਮੈਂ ਰਹਿਦਾ ਸਾਰਿਆਂ ਨੂੰ ਕਹਿਣਾ ਚਾਹਣਾ ਸ਼ਰੋਮਣੀ ਕਮੇਟੀ ਦੇ ਮੈਂਬਰਾਂ ਨੂੰ ਕਿ ਉਹ ਤਾਂ ਜਦੋਂ ਇਸ਼ਤਿਹਾਰ ਦਿੱਤੇ ਗਏ ਸੀ ਨਾ ਆਪਣੇ ਉਹ ਮਾਫੀ ਤੋਂ ਬਾਅਦ ਉਹ ਸ਼ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਨੇ ਵੀ ਦਿੱਤੇ ਹੋਏ ਵਿੱਚ ਮੈਂਬਰ ਸਹਿਬਾਨ ਵੀ ਹੈਗੇ ਆ ਭਾਵੇਂ ਮੈਂਬਰ ਸਹਿਬਾਨਾਂ ਦੇ ਵਿੱਚ ਕੋਈ ਗਲਤੀ ਨਹੀਂ ਸੀ ਮੈਂ ਉਹਨਾਂ ਮੈਂਬਰ ਸਹਿਬਾਨਾਂ ਨੂੰ ਔਰ ਸਮੁੱਚੀ ਲੀਡਰਸ਼ਿਪ ਥੱਲੇ ਵਾਲੇ ਸਿੰਘਾਂ ਨੂੰ ਮਿਕਣ ਕਿਉਂਕਿ ਨਾਲ ਹੀ ਰਹਿਆ ਨਾ ਸਾਰੇ ਉਹ ਸਾਰੇ ਸਿੰਘਾਂ ਨੂੰ ਭਾਵੇਂ ਕੋਈ ਥੱਲੇ ਜ਼ਹੀਰਾਰ ਵੀ ਆ ਕੋਈ ਪ੍ਰਧਾਨ ਵੀ ਆ ਕਿਹੇ ਜ਼ਿਲ੍ਹੇ ਦਾ ਕੋਈ ਇਸੇ ਤਰ੍ਹਾਂ ਹਲਕੇ ਦੇ ਇੰਚਾਰਜ ਵੀ ਆ ਕੋਈ ਹੈਗੇ ਜਿਹੜੇ ਕਿਉਂਕਿ ਕਾਲਤਖ ਸਾਹਿਬ ਤੇ ਨਤਮਸਤ ਹੋਇਆ ਵੱਡੇ ਹੋਣਾ ਇੱਥੇ ਸਜ਼ਾ ਜਿਹੜੀ ਲੱਗਣੀ ਆ ਨਾ ਉਹ ਗੁਰੂ ਘਰ ਦੇ ਜੋੜੇ ਤਾਂ ਭਾਵੇਂ ਸੇ ਛਾੜਦੇ ਆ ਛਾੜਨੇ ਵੀ ਚਾਹੀਦੇ ਆ ਆਪਾਂ ਅਣਕ ਲੰਗਰ ਦੀ ਸੇਵਾ ਵੀ ਕਰਦੇ ਆ ਆਪਾਂ ਝਾੜੂ ਦੀ ਸੇਵਾ ਵੀ ਕਰਦੇ ਆ ਔਰ ਲੋਕ ਕਰੋੜਾਪਤੀ ਲੋਕ ਨੂੰ ਜਾਣ ਕੇ ਇਥੇ ਉਹ ਸੇਵਾ ਕਰਦੇ ਆ ਤੇ ਸਾਨੂੰ ਤਾਂ ਵੱਡੇ ਭਾਗ ਹੋਣੇ ਇਹ ਕਾਲ ਤਖਤ ਸਾਹਿਬ ਦੇ ਜਹੇਦਰ ਸੇਵਾ ਲਾਉਣਗੇ ਤੇ ਮੈਂ ਸਮਝਦਾ ਕਿ ਉਹ ਸੇਵਾ ਸਾਨੂੰ ਸਾਰਿਆਂ ਨੂੰ ਕਰੀ ਜੀ ਔਰ ਸਾਰੇ ਕਾਲੀਦਲ ਨੂੰ ਆਉਣਾ ਚਾਹੀਦਾ ਮੈਂ ਇਹ ਵੀ ਬੇਨਤੀ ਕਰਨਾ ਚਾਹੁੰਦਾ ਸਾਰਾ ਕਾਲੀਦਲ ਇੱਥੇ ਆਵੇ ਮਸਤਕੂਦ ਬਦ ਪ੍ਰਧਾਨਗੀ ਦੀ ਚੋਣ ਹੋ ਸਕਦੀ ਨਹੀਂ ਉਹ ਵੇਖੋ ਬਾਦ ਵਿੱਚ ਪਹਿਲਾਂ ਤਾਂ ਜਿਹੜਾ ਗਲਾਂ ਆ ਉਹਦੀ ਮਾਫੀ ਤਾਂ ਮੰਗੀਏ ਜਦੋਂ ਗਲਾਂ ਤੋਂ ਮਾਫੀ ਮੰਗਾ ਕੇ ਅਗਲੀਆਂ ਗੱਲਾਂ ਤਾਂ ਬਾਅਦ ਚ ਚਲਦੀਆਂ ਮਖਰੋ ਸਿੰਘ ਸਾਹਿਬ ਨੇ ਕਿਸਫਰਾ ਦਾ ਸੁਵਾਸ਼ ਦਿੱਤਾ ਬਹੁਤ ਵਧੀਆ ਉਹਨਾਂ ਕਿਹਾ ਹੈ ਵੀ ਇਹ ਹੋਣੀ ਚਾਹੀਦੀ ਆ ਇਹ ਕੋਈ ਸ਼ੱਕ ਵਾਲੀ ਗੱਲ ਨਹੀਂ ਕਿ ਜੇ ਕਿਸੇ ਗਲਤੀ ਕੀਤੀ ਆ ਹੋਰ ਵੀ ਜਿਹੜੇ ਕੋਈ ਇੱਥੇ ਪੇਸ਼ ਹੁੰਦੇ ਆਣ ਕੇ ਜਿਹੜਾ ਗਲਤੀ ਕੀਤੀ ਉਹ ਕਾਲ ਤਖਸਾਲ ਤੇ ਪੇਸ਼ ਹੁੰਦੇ ਆ ਨਾ ਤਮਸਤਕ ਹੁੰਦੇ ਆ ਔਰ ਉਹਨਾਂ ਨੂੰ ਸਜ਼ਾ ਲੱਗਦੀ ਆ ਫਿਰ ਸਜ਼ਾ ਭੁਗਤ ਕੇ ਫਿਰ ਅਰਦਾਸ ਹੁੰਦੀ ਆ ਔਰ ਫਿਰ ਸੱਚੇ ਬਾਦਸ਼ਾਹ ਸਾਰਿਆਂ ਨੂੰ ਜਿਹੜੇ ਉਹ ਮਾਫ ਕਰ ਦਿੰਦੇ ਆ ਤੇ ਗਲਤੀ ਜਿਹੜੀ ਨਾ ਭੁੱਲਣ ਹਾਰ ਸਭ ਕੋ ਆ ਭੁੱਲ ਗੁਰੂ ਕਰਤਾਰ ਅਸੀਂ ਤਾਂ ਸਾਰੇ ਰੋਜ਼ ਭੁੱਲਣ ਵਾਲੇ ਲੋਕ ਹੀ ਆ ਜਿੰਨੇ ਵੀ ਆਪਾਂ माफी ਮੰਗਣੀ ਆਉਣੇ ਇੱਥੇ ਜਦੋਂ ਆਉਣੇ ਆ ਔਰ ਸਿੱਖ ਦੋਵੇਂ ਵੇਲੇ ਜਦੋਂ ਅਰਦਾਸ ਕਰਦਾ ਇੱਥੇ ਨਾਨਕ ਨਾਮ ਚੜ੍ਹਦੀ ਕਲਾ ਕਹਿੰਦਾ ਉੱਥੇ ਉਸ ਤੋਂ ਪਹਿਲਾਂ ਇਹ ਗੱਲ ਕਹਿੰਦਾ ਕਿ ਜੇ ਮੇਰ ਤੋਂ ਕੋਈ ਜਾਣੇ ਨਾ ਜਾਣੇ ਗਲਤੀ ਹੋਈ ਆ ਭੁੱਲ ਚੁੱਕ ਹੋ ਗਈ ਆ ਸਵੇਰੇ ਤੇ ਸ਼ਾਮੀ ਜ਼ਰੂਰ ਦਾਗ ਤੇ ਸੱਚੇ ਭਾਸ਼ਾ ਮਾਫ ਕਰਿਆ ਜੀ ਤੇ ਗੁਰੂ ਜੀ ਮਾਫ ਕਰਦੇ ਆ ਬਿਲਕੁਲ